ਬਰਸਾਤੀ ਮੌਸਮ ਆ, ਬਰਸਾਤੀ ਮੌਸਮ ਹੋਣ ਕਰਕੇ ਖੁੱਲੀਆਂ ਝੋਲੀ ਜੰਮ ਜਾਂਦੀ ਆ। ਜੇ ਆਪਾਂ ਦੋ ਦਿਨ ਵੀ ਨਿਕਾਲਦੇ ਨਾ, ਗਿੱਲਾ ਹੁੰਦਾ ਸਾਰਾ। ਦੇਖੋ ਜਿਹੜਾ ਦੇਖੋ, ਆਹ ਦੇਖੋ, ਸਾਡੀ ਮੁੰਡੇ ਆਹ ਜਿਹੜੀ ਤੂੜੀ ਆ, ਚਾਰ ਗਿੱਲਾ ਹੋਇਆ ਪਿਆ, ਛੱਲੇ ਆ ਜਾਂਦੀ ਆ।
ਬੱਦਲ ਵੀ ਪੂਰਾ ਹੋਇਆ ਪਿਆ, ਮੀਂਹ ਦੇ ਪੂਰੇ ਚਾਂਸ ਨੇ। ਇਹ ਵੀ ਚਾਰ ਵੀ ਨਾ ਆਪਾਂ ਨੂੰ ਸੋਨੇ ਵਾਂਗੂ ਸਾਂਭ ਕੇ ਰੱਖਣਾ ਪੈਂਦਾ ਬਰਸਾਤ 'ਚ, ਜਿਵੇਂ ਸੋਨਾ ਰੱਖਦੇ ਆਪਾਂ ਸਾਂਭ ਸਾਂਭ ਕੇ, ਐਕਣ ਐਕਣ ਇਹ ਰੱਖਣਾ ਪੈਂਦਾ।
ਹਾਂ, ਸੋਨੇ ਤੋਂ ਵੱਧ ਆ
ਸਹੀ ਗੱਲ ਆ।
ਇਹ ਸੋਨਾ, ਇਹ ਦਵਾ ਦੂ ਯਾਨੀ ਕਿ ਸੋਨਾ ਇਹ ਚਾਰ ਨਹੀਂ ਦਵਾ ਸਕਦਾ,
ਹਾਂ, ਪਰ ਸਹੀ ਗੱਲ ਆ, ਇੰਨਾ ਮਹਿੰਗਾ ਹੁੰਦਾ ਹਨਾ ਇਹ।
ਇੰਨਾ ਮਹਿੰਗਾ ਤੇ ਉਹ ਆ ਇਹ।
ਸਤਿ ਸ਼੍ਰੀ ਅਕਾਲ ਜੀ, welcome back to our channel Rehal family vlog. ਹਾਂਜੀ, ਸੱਤ ਵੱਜ ਗਏ, ਕੰਮ ਆਪਣੇ ਸਟਾਰਟ ਹੋ ਗਏ। ਉਧਰਲਾ ਸਾਰਾ ਕੰਮ ਨਿਬੜ ਗਿਆ, ਹੁਣ ਮੈਂ ਇੱਧਰ ਆ ਗਈ। ਮਹਾਂ ਥੋੜਾ ਜਿਹਾ ਚੱਲ ਹੈਲਪ ਕਰਾ ਦਈਏ ਬੰਦਿਆਂ ਦੀ, ਕੰਮ ਕਰਦੇ ਨੇ। ਇੱਧਰ ਤੋਂ ਆ ਧਾਰਾਂ ਦੀ ਚੁਆਈ ਹੋ ਰਹੀ ਹੈ, ਰਮੇਸ਼ ਕੁੰਡੀਆਂ ਸਾਫ਼ ਕਰਦਾ। ਇੱਧਰ ਚੱਕਿਆ ਜਾ ਰਿਹਾ ਗੋਹਾ।
ਜੀ
ਨਿਕਲ ਗਈਆਂ ਧਾਰਾਂ ਇੱਧਰਲੀਆਂ, ਉਧਰਲੀਆਂ ਧਾਰਾਂ ਨਿਕਲ ਗਈਆਂ ਅੰਦਰਲੀਆਂ।
ਹੈ। ਹਾਂ ਆ ਰਹਿੰਦੀਆਂ ਨੇ, ਤੂੰ ਇੱਧਰ ਹੀ ਕਰ ਤੂੰ ਵੀ ਬੱਚੇ ਸੋਚ ਲੈ।
ਓਕੇ, ਮਹਾ ਮੈਂ ਥੋੜੀ ਬਾਹਲੀ ਹੈਲਪ ਕਰਾਇਆ,
ਅੱਛਾ ਅੱਛਾ,
ਮੈਂ ਤਾਂ ਆ ਗਈ ਸੀ।
ਹਾਂ, ਅਰੇ ਤਾਂ ਹੁਣ ਗਾਵਾਂ ਨੂੰ ਆਪਾਂ ਸਾਰੀਆਂ ਬਿਠਾ ਦਿੱਤੀਆਂ ਨਾ ਬਾਹਰ ਤੋਂ ਸੌਣ ਤੋਂ ਪਹਿਲਾਂ ਸਾਰੀਆਂ ਬਿਠਾ।
ਚੋਣ ਤੋਂ ਪਹਿਲਾਂ ਸਾਰੀਆਂ ਨਮਾਤੀਆਂ ਸੀ।
ਹਾਂ,
ਆ ਭਾਈ ਅਸੀਂ ਰੇੜੀ ਲਿਆਂਦੀ ਪਹਿਲਾਂ ਪਿਛਲੀ ਵਾਰ ਜਦ ਆਪਾਂ ਉਹ ਕਰਦੇ ਸੀ, ਹੁਣ ਦੁਬਾਰਾ ਬਲੌਗ ਸਟਾਰਟ ਕਰਨ ਜਾਂ ਸਾਡੇ ਕੋਲੇ ਰੇੜੀ ਟੁੱਟ ਗਈ ਸੀ ਸਾਡੀ।
ਇਹ ਪਤਾ ਹੈ ਆ, ਇਹ ਘੱਟੋ ਘੱਟ ਨਾ ਲਾ ਲਓ ਵੀ ਪੰਜ ਛੇ ਟੋਕਰੇ ਪੈ ਜਾਂਦੇ ਨੇ,
ਦੋ ਟੋਕਰੇ ਪੈ ਜਾਂਦੇ ਹਨ, ਪੰਜ ਛੇ ਤਾਂ ਨਹੀਂ ਪੈਂਦੇ।
ਪੰਜ ਨੇ, ਪੰਜ ਛੇ ਟੋਕਰੇ ਪੈ ਜਾਂਦੇ ਨੇ। ਇਹ 'ਚ ਡੂੰਘੀ ਬਹੁਤ ਆ ਥੱਲੇ ਆਹ ਕਿੰਨਾ ਦਾ ਗੋਹਾ ਪਿਆ,
ਲੈ ਵਧੀਆ ਗੱਲ ਆ ਫਿਰ ਤਾਂ।
ਹੋਰ ਹੀ ਪੈ ਜੂਗਾ ਹੁਣ ਇਹਦੇ ਗੋਹਾ।
ਹੂੰ,
ਇਹ ਵੀ ਐਂ ਵੀ ਇਹ ਦੋ ਬੰਦਿਆਂ ਦੇ ਵੀਹ ਗੇੜੇ ਲੱਗਦੇ ਉੱਥੇ ਉੱਥੇ ਆਪਣੇ ਜਾਣ ਦੇ, ਇਹ ਤਿੰਨ ਗੇੜਾਂ 'ਚ ਕੰਮ ਖਤਮ ਕਰ ਦਿੰਦਾ,
ਸਹੀ ਗੱਲ ਆ।
ਇੰਨਾ ਇਹਦਾ ਫਾਇਦਾ।
ਹੂੰ, ਨਾਲੇ ਸਿਰ ਤੇ ਚੱਕਣਾ ਔਖਾ ਹੁੰਦਾ, ਇਹਦੇ ਚ ਸੌਖਾ।
ਹਾਂ, ਇਹ ਜੇ ਮੈਂ ਫਿਰ ਲਿਫਟ ਵੀ ਇਹਦੇ ਲੱਗੀ ਵੀ, ਮੈਂ ਲਿਫਟਾਂ ਚੱਕ ਨੂੰ ਸਿੱਧਾ ਟੋਏ 'ਚ ਸਿੱਧਾ ਲੈਂਡਿੰਗ ਹੋ ਜਾਂਦੀ ਆ। ਹੋਰ ਮੈਂ
ਆ ਕੱਲੀਓ ਖੜਾਈ ਪਈ ਆ, ਚਾਹੇ ਲੱਤ ਮਾਰੇ।
ਅੱਗੇ ਆਪਾਂ ਪਰਾਂ ਪਰਾਂ ਹੋ ਜਾਂਦੇ ਆ ਕੰਮ ਛੱਡ ਕੇ, ਮਸ਼ੀਨ ਲਾ ਕੇ ਗਾਵਾਂ ਸਿੱਖੀਆਂ ਵੀਆਂ ਨੇ।
ਹੂੰ,
ਅੱਜ ਵੀਰੇ ਆਪਾਂ ਟੌਪਿਕ ਇਹ ਰੱਖਾਂਗੇ ਵੀ ਬਰਸਾਤੀ ਮੌਸਮ 'ਚ ਕਿਵੇਂ ਧਿਆਨ ਰੱਖਦੇ ਆ, ਕਿਵੇਂ ਮਤਲਬ ਸਾਫ਼ ਸਫਾਈ ਰੱਖਣੀ ਚਾਹੀਦੀ ਹੈ, ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਇਹ ਹਾਂ, ਥੋੜੇ ਡੰਗਰਾਂ ਦੀ ਸਾਂਭ ਸੰਭਾਲ ਹੋਵੇ, ਦੁੱਧ ਨਾ ਘਟੇ, ਖੁਰਲੀਆਂ ਕਿਵੇਂ ਸਾਫ਼ ਕਰਨੀ, ਤੁਹਾਨੂੰ ਸਾਰਾ ਦੱਸਦੇ ਆ।
ਤਾਂ ਜੋ ਦੁੱਧ ਨਾ ਘਟ ਸਕੇ ਹਨਾ।
ਅੱਜ ਇਹੀ ਟੌਪਿਕ ਰਹੂਗਾ ਆਪਣਾ। ਦੇਖੋ ਜੀ, ਬਰਸਾਤੀ ਮੌਸਮ ਆ ਨਾ, ਬਰਸਾਤੀ ਮੌਸਮ ਕਰਕੇ ਤੁਸੀਂ ਆਪਾਂ ਕੀ ਕਰਨਾ, ਜਿਹੜੀਆਂ ਖੁਰਲੀਆਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਡੇਲੀ ਸਾਫ਼ ਕਰੋ, ਕਿਉਂਕਿ ਜਦ ਆਪਾਂ ਫੰਗਸ ਪੈ ਜਾਂਦੀ ਹੈ ਥੱਲੇ, ਜੇ ਆਪਾਂ ਨਹੀਂ ਸਾਫ਼ ਕਰਦੇ ਤਾਂ ਅਸੀਂ ਡੇਲੀ ਸਾਫ਼ ਕਰਦੇ ਹਾਂ। ਦੇਖੋ ਉਧਰ ਕੁਲਵਿੰਦਰ ਕਰਨ ਲੱਗੀ ਵੀ ਆ ਸਾਫ਼ ਖੁਰਲੀਆਂ।
ਚੰਗਾ ਪ੍ਰੋਪਰ ਤਰੀਕੇ ਨਾਲ ਇਹਨੂੰ। ਆ ਦੇਖੋ ਖੁਰਲੀ ਦੇਖੋ ਬਿਲਕੁਲ ਸਾਫ਼ ਹੋ ਰਹੀ ਹੈ, ਕਿਉਂਕਿ ਬਰਸਾਤੀ ਮੌਸਮ ਆ। ਬਰਸਾਤੀ ਮੌਸਮ ਹੋਣ ਕਰਕੇ ਖੁਰਲੀਆਂ 'ਚ ਉੱਲੀ ਜੰਮ ਜਾਂਦੀ ਹੈ। ਜੇ ਆਪਾਂ ਦੋ ਦਿਨ ਵੀ ਨਿਕਾਲਦੇ ਨਾ, ਗਿੱਲਾ ਹੁੰਦਾ ਸਾਰਾ। ਦੇਖੋ ਜਿਹੜਾ ਦੇਖੋ, ਆਹ ਦੇਖੋ ਸਾਡੀ ਮਾੜੇ ਆਹ ਜਿਹੜੀ ਤੂੜੀ ਆ, ਚਾਰ ਗਿੱਲਾ ਹੋਇਆ ਪਿਆ, ਛੱਲੇ ਆ ਜਾਂਦੀ ਆ, ਫਫਾਰਿਆਂ ਫਫੂਰਿਆਂ ਦੀਆਂ ਆਉਂਦੀ
ਜੇ ਆਪਾਂ ਇਹਦੇ ਉੱਤੇ ਜੇ ਆਪਾਂ ਇਹਦੇ ਉੱਤੇ ਹੀ ਪਾ ਦਿੰਦੇ ਆ, ਫਿਰ ਉਹ ਡੰਗਰ ਖਾਂਦੇ ਨਹੀਂ, ਸਮੈਲ ਆਉਣ ਲੱਗ ਜਾਂਦੀ ਆ।
ਸਮੈਲ ਆਉਣ ਲੱਗ ਜਾਂਦੀ ਆ, ਮਟੈਟਸ ਹੋ ਜਾਂਦੀ ਆ, ਪੇਟ 'ਚ ਇਨਫੈਕਸ਼ਨ ਹੋ ਜਾਂਦੀ ਆ, ਕਾਫੀ ਕੁਝ ਵੱਧ ਜਾਂਦਾ ਫਿਰ ਡੰਗਰਾਂ ਦਾ। ਉਹੀ ਟੀਕੇ ਲਾਉਣੇ ਆਪਾਂ, ਬਿਮਾਰੀਆਂ ਫਿਰ ਉਸ ਤੋਂ ਪਹਿਲਾਂ ਹੀ ਪਰਹੇਜ਼ ਰੱਖੋ ਵੀ ਆਪਦਾ ਕੰਮ ਸਹੀ ਤਰੀਕੇ ਨਾਲ ਕਰੋ। ਜਿਹੜਾ ਹੁਣ ਅਸੀਂ ਚਾਰ ਪਾਉਣਾ ਬਕਾਇਦਾ, ਉਹ ਅਸੀਂ ਬਿਲਕੁਲ ਸਾਫ਼ ਖੁਰਲੀਆਂ ਕਰਕੇ ਅਸੀਂ ਫੇਰ ਪਾਉਣਾ ਹੈਗਾ। ਤੇ
ਸਫਾਈ ਦਾ ਵੱਧ ਤੋਂ ਵੱਧ ਧਿਆਨ ਰੱਖਣਾ।
ਸਫਾਈ ਦਾ ਯਾਰ ਉਹ ਆਪਾਂ ਆਪਣੇ ਘਰੇ ਨਹੀਂ ਸਫਾਈ ਰੱਖਦੇ ਆਪਣੇ, ਆਪਾਂ ਆਪਣੇ ਖਾਣ ਪੀਣ 'ਚ ਕਿੰਨੀ ਸਫਾਈ ਰੱਖਦੇ ਹਾਂ।
ਉਹ ਇਹਨਾਂ 'ਚ ਰੱਖਣੀ ਪੈਂਦੀ ਆ।
ਹਾਂ ਹਾਂ ਆਪਾਂ ਵੀ ਤਾਂ ਬਿਨਾਂ ਕਿੰਨਾ ਹਾਈਜੀਨਿਕ ਭੋਜਨ ਰੱਖਣ ਕਰਦੇ ਹਾਂ ਵੀ ਬਹੁਤ ਸਾਫ਼ ਸੁਥਰਾ ਹੋਵੇ, ਕੁਛ ਹੋਰ ਨਾ ਹੋਵੇ।
ਨਖਰੇ ਇਹ ਵੀ ਬਹੁਤ ਕਰਦੀਆਂ ਨੇ ਖਾਣ ਲੱਗੇ।
ਹਾਂ, ਆਪਾਂ ਤੋਂ ਵੱਧ ਨਖਰੇ ਕਰਦੇ, ਆਪਾਂ ਤੋਂ ਵੱਧ ਪਤਾ ਇਹਨਾਂ ਨੂੰ। ਤੁਸੀਂ ਥੋੜੇ ਮੋਟੇ ਉਹ ਕਰ ਦਿਓ ਕੱਖ।
ਇਹ ਫਿਰ ਖਾਂਦੀਆਂ ਨਹੀਂ ਹੈਗੀਆਂ ਹਨਾ। ਅਗਲਾ ਕਹਿੰਦਾ ਹੁੰਦਾ ਪਸ਼ੂ ਨੇ, ਪਸ਼ੂਆਂ ਨੂੰ ਵੀ ਤਾਂ ਸਾਰਾ ਕੁਝ ਪਤਾ, ਇਹਨਾਂ ਨੂੰ ਵੀ ਤਾਂ ਟੇਸਟ ਆਉਂਦਾ
ਹਾਂ ਬਾਈ ਪਸ਼ੂ ਨਹੀਂ ਗੀ, ਇਹ ਤਾਂ ਮਸ਼ੀਨਾਂ ਨੇ ਅੱਜ ਕੱਲ੍ਹ।
ਪੈਸੇ ਬਣਾਉਣ ਵਾਲੀਆਂ।
ਹਾਂ, ਵਿਚਾਰੀਆਂ ਚਲੋ ਦੇਖੋ ਸ਼ਾਮ ਸਵਾਰੇ ਦੋ ਟਾਈਮ ਪੈਸੇ ਲੈ ਚਾਹੁੰਦੇ ਆਪਾਂ, ਦੋ ਟਾਈਮ ਇਹਨਾਂ ਤੋਂ ਪੈਸੇ ਲੈਣੇ।
ਸਹੀ ਗੱਲ ਆ।
ਕਿਹੜਾ ਬੰਦਾ ਕਿਹੜਾ ਕੰਮ ਕਿਹੜਾ ਦਿੰਦਾ ਦੋ ਟਾਈਮ ਪੈਸੇ? ਇੱਕ ਟਾਈਮ ਪੈਸੇ ਮਿਲਦੇ ਨੇ ਹਰ ਇੱਕ ਕਿਤੇ, ਇਹ ਦੋ ਟਾਈਮ ਵਿਚਾਰੀਆਂ ਆਪਾਂ ਨੂੰ ਪੈਸੇ ਦਿੰਦੀਆਂ ਨੇ,
ਹਾਂ, ਇਹ ਵਿਚਾਰੇ ਆਪਾਂ ਦੋ ਟਾਈਮ ਦਿੰਦੀਆਂ ਨੇ, ਜਿੰਨਾ ਖਾਂਦੀਆਂ ਨੇ ਉਦੋਂ ਵੱਧ ਤਾਂ ਦੇ ਦਿੰਦੀਆਂ ਨੇ ਇਹ।
ਦੇ ਦਿੰਦੀਆਂ ਨੇ ਇਹ। ਇਹਦਾ ਧੰਨਵਾਦ ਇਹਨਾਂ ਦਾ,
ਇਸ ਲਈ ਇਹ ਸਾਰਾ ਨਾ ਇਹਨਾਂ ਦੀ ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ।
ਸਾਫ਼ ਸਫਾਈ ਦਾ ਇਹਨਾਂ ਦਾ ਆਪਦਾ, ਠੀਕ ਆ ਪੂਰਾ। ਤੇ ਬਾਕੀ ਵੀਰੇ ਹੁਣ ਇਹ ਤਾਂ ਚੀਜ਼ ਹੋ ਗਈ, ਹੁਣ ਆਪਾਂ ਚੱਲਦੇ ਹਾਂ ਚਾਰ ਵਾਲੇ ਟੋਏ ਤੇ ਵੀ ਉੱਥੋਂ ਕਿਵੇਂ ਚਾਰ ਪੱਟਣਾ। ਕਈ ਲੋਕ ਉੱਥੇ ਵੀ ਬਹੁਤ ਗਲਤੀਆਂ ਕਰ ਜਾਂਦੇ ਨੇ।
ਉਹ ਵਿੱਚ ਉੱਲੀ ਉਹ ਕਰ ਦਿੰਦੇ ਨੇ ਕਈ ਵਾਰੀ ਹਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਪਹਿਲਾਂ ਜਿਹੜੀ ਉੱਲੀ ਹੁੰਦੀ ਆ ਉਹ ਉੱਪਰੋਂ ਲਾ ਕੇ ਸਾਈਡ ਤੇ ਕੱਢ ਦੋ।
ਹਾਂ, ਬਰਸਾਤੀ ਮੌਸਮ ਆ ਵੀ ਕਿਵੇਂ ਸਾਫ਼ ਰੱਖਣਾ, ਕਿਵੇਂ ਟੋਆ ਸਾਫ਼ ਰੱਖਣਾ, ਥੱਲੋਂ ਕਿਵੇਂ ਸਾਫ਼ ਰੱਖਣਾ ਗਾਵਾਂ ਨੂੰ, ਉਹ ਵੀ ਦਿਖਾਉਂਦੇ ਅਸੀਂ ਹੁਣ ਤੁਹਾਨੂੰ ਅੱਜ।
ਚਲੋ ਉਹ ਆਪਾਂ ਉੱਧਰ ਜਾ ਕੇ ਦਿਖਾ ਦਿੰਦੇ। ਹਾਂਜੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਬਰਸਾਤੀ ਮੌਸਮ 'ਚ ਪਸ਼ੂਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਚਾਹੀਦੀ ਹੈ ਹਨਾ।
ਉੱਚੀ ਬੋਲ।
ਉਹਦਾ ਦੂਜਾ ਪੁਆਇੰਟ ਇਹ ਹੈ, ਪਹਿਲਾਂ ਤਾਂ ਤੁਹਾਨੂੰ ਦੱਸਤਾ ਵੀ ਖੁਰਲੀਆਂ ਸਾਫ਼ ਕਰਨੀਆਂ ਚਾਹੀਦੀਆਂ।
ਹਾਂ
ਦੂਜਾ ਇਹ ਹੈ ਕਿ ਧਾਰ ਕੱਢਣ ਪਹਿਲਾਂ ਗਾਵਾਂ ਨੂੰ ਨਵਾ ਦੇਣਾ ਚਾਹੀਦਾ, ਕਿਉਂਕਿ ਇਹ ਰਾਤ ਦੀਆਂ ਬਹੁਤ ਲਿਬੜੀਆਂ ਵੀਆਂ ਹੁੰਦੀਆਂ ਨੇ ਹਨਾ, ਮੱਛਰ ਮੁੱਛਰ ਹੁੰਦਾ, ਉੱਦਾਂ ਵੀ ਗੋਹੇ 'ਚ ਬੈਠ ਜਾਂਦੇ ਨੇ, ਪੂਛਾਂ ਪਾਛਾਂ ਮਾਰ ਕੇ ਸਾਰੀਆਂ ਪੂਰੀਆਂ ਲਿਬੜ ਜਾਂਦੀਆਂ ਨੇ।
ਹਾਂ, ਕਿਉਂ ਕਿਉਂਕਿ ਫਫਾਰੇ ਚੱਲਦੇ ਹੁੰਦੇ ਨੇ, ਉਹਦੇ ਨਾਲ ਗੋਹਾ ਪਤਲਾ ਹੋ ਜਾਂਦਾ, ਲਿਬੜ ਜਾਂਦੀਆਂ ਨੇ।
ਉਹਦੇ ਕਰਕੇ ਹਾਂ ਪਾਣੀ ਆਈ ਜਾਂਦਾ।
ਹਾਂ, ਇੱਕ ਹਾਂ ਕੁਛ ਬਾਡੀ ਟੈਂਪਰੇਚਰ ਇਹਨਾਂ ਦਾ ਫਿਰ ਲੋ ਆ ਜਾਂਦਾ, ਸਹੀ ਟਾਈਮ ਸਿਰ ਦੁੱਧ ਦੇਣ ਲੱਗ ਜਾਂਦੀਆਂ ਨੇ, ਸਹੀ ਪ੍ਰੋਪਰ ਦੁੱਧ ਤਾਰ ਲਾਉਂਦੀਆਂ ਨੇ।
ਉਹਦੇ ਜੀ ਉਹ ਛਿੱਟੇ ਮਾਰਦੀ ਹੈ ਮੇਰੇ ਤੇ। ਸਹੀ ਗੱਲ ਹੈ। ਧਾਰ ਕੱਢਣ ਤੋਂ ਪਹਿਲਾਂ ਵੀ ਇਹਨਾਂ ਨੂੰ ਨਮਾ ਦਿਓ ਹਨਾ, ਤਾਂ ਕਿ ਸਾਫ਼ ਸੁਥਰੀਆਂ ਹੋ ਜਾਣ।
ਹਾਂ ਹਾਂ ਹਾਂ, ਨਾਲ ਉਹਦੇ ਨਾਲ ਦੁੱਧ ਸਾਫ਼, ਨਾਲ ਦੁੱਧ ਦੀ ਸਫਾਈ ਮੇਨਟੇਨ ਰਹਿੰਦੀ ਆ, ਮਸ਼ੀਨ ਸਾਫ਼ ਰਹਿੰਦੀ ਆ।
ਫਿਰ ਧਾਰਾਂ ਵਾਲੀ ਮਸ਼ੀਨ ਲਾਓ। ਮਸ਼ੀਨ ਲਾਉਣ ਤੋਂ ਹਾਂਜੀ ਸਹੀ ਗੱਲ ਹੈ।
ਤੇ ਹਾਂ
ਤੇ ਫਿਰ ਧਾਰਾਂ ਕੱਢਣ ਤੋਂ ਬਾਅਦ ਇਹਨਾਂ ਦੇ ਡਿੱਪ ਜ਼ਰੂਰ ਲਾਉਣੀ ਚਾਹੀਦੀ, ਸਲੂਸ਼ਨ ਹੁੰਦਾ ਜਿਹੜਾ ਉਹ ਅਸੀਂ ਲਾਉਂਦੇ ਆ,
ਹਾਂ, ਡਿਪ ਸੋਲਿਊਸ਼ਨ ਕੀ ਹੁੰਦਾ, ਉਹ ਥਣਾਂ ਤੇ ਲਾਉਣਾ ਪੈਂਦਾ, ਤੁਹਾਨੂੰ ਅਸੀਂ ਦਿਖਾ ਦਾਂਗੇ ਪ੍ਰੋਪਰ।
ਕਿਉਂਕਿ ਜੇ ਆਪਾਂ ਉਹ ਨਹੀਂ ਲਾਉਂਦੇ ਫਿਰ ਪਸ਼ੂ ਕਈ ਵਾਰੀ ਜਦੇ।
ਹਾਂ ਰਮੇਸ਼ ਲਾਈ ਤੇ ਡਿਪ ਮਾੜੀ ਕਿ ਲਾਤੀ।
ਲਾ ਦੀ।
ਕਿਉਂਕਿ ਫਿਰ ਜੇ ਆਪਾਂ ਉਹ ਨਹੀਂ ਲਾਉਂਦੇ, ਧਾਰ ਕੱਢਣ ਤੋਂ ਬਾਅਦ ਕਈ ਵਾਰੀ ਪਸ਼ੂ ਜਦੇ ਬੈਠ ਜਾਂਦੇ, ਬੈਠਣ ਕਰਕੇ ਫਿਰ ਉਹ ਮਟੈਟਸ ਜ਼ਿਆਦਾ ਹੋ ਜਾਂਦੇ, ਕਿਉਂਕਿ ਰੋਮ ਖੁੱਲੇ ਹੁੰਦੇ ਨੇ ਨਾ ਉਹਨਾਂ ਦੇ ਥਣਾਂ ਦੇ, ਇਸ ਲਈ ਫਿਰ ਮਟੈਟਸ ਬਣਨ ਦਾ ਜ਼ਿਆਦਾ ਖਤਰਾ ਰਹਿੰਦਾ।
ਹਾਂ, ਫਿਰ ਉਹ ਮੋਟੈਟਸ ਆ ਜਾਂਦੀ ਆ। ਇਹ ਗੱਲ ਹਾਂ ਹਾਂਜੀ ਹਾਂ,
ਤਾਂ ਉਹਦੇ ਨਾਲ ਪਸ਼ੂਆਂ ਦੀ ਸਾਂਭ ਸੰਭਾਲ, ਸਾਫ ਸਫਾਈ ਤੇ ਥਣਾਂ ਦਾ ਪੂਰਾ ਧਿਆਨ ਰੱਖੋ। ਤਾਂ ਜਿਵੇਂ ਹੁਣ ਆਹ ਨੀਚੇ ਬੈਠ ਗਈ ਹੈ ਨਾ, ਇਹਦੀ ਹੁਣ ਧਾਰ ਕੱਢੀ ਹੈ। ਜੇ ਇਹ ਨੀਚੇ ਬੈਠ ਗਈ ਇੱਕ ਨੇ, ਇਹਦੇ ਰੋਮ ਖੁੱਲੇ ਨੇ, ਸਾਰਾ ਆਹ ਗੋਹਾ ਜਿਹੜਾ ਜਾਂ ਮਿੱਟੀ ਘੱਟਾ ਉਹਦੇ ਅੰਦਰ ਚਲਿਆ ਜਾਊਗਾ।
ਤਾਂ ਮਟੈਟਸ ਆ ਜੂਗਾ। ਮਟੈਟਸ ਆਉਣ ਕਰਕੇ ਫਿਰ ਆਪਾਂ ਨੂੰ ਨੁਕਸਾਨ ਹੁੰਦਾ। ਬਰਸਾਤੀ ਮੌਸਮ 'ਚ ਇਹ ਗੱਲਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਇੱਕ ਗਾਂ ਨੂੰ ਦਸ ਪੰਦਰਾਂ ਮਿੰਟ ਤੁਸੀਂ ਖੜੀ ਖੜੀ ਕਰੋ ਜ਼ਿਆਦਾ।
ਬੈਠਣ ਨਾ ਦਿਓ, ਜਿਨ੍ਹਾਂ ਨੇ ਸੋਲੂਸ਼ਨ ਨਹੀਂ ਵੀ ਲਾਉਣਾ ਹਨਾ, ਜਿਨ੍ਹਾਂ ਕੋਲੇ ਨਹੀਂ ਹੈਗਾ ਉਹ ਬੈਠਣ ਨਾ ਦਿਓ ਬਸ।
ਹਾਂ ਹਾਂ ਹਾਂ, ਹੁਣ ਚੱਲਦੇ ਆਪਾਂ ਤੀਜੇ ਬੈਂਡ ਤੇ ਚਾਰ ਵਾਲੇ ਦੇਖਦੇ ਹਾਂ।
ਚਾਰ ਵਾਲੇ ਕੋਲੇ। ਹਾਂਜੀ, ਪੱਟ ਲਿਆ ਚਾਰ।
ਪੱਟਣ ਦੀ ਤਿਆਰੀ 'ਚ ਆ।
ਬੱਦਲ ਵੀ ਪੂਰਾ ਹੋਇਆ ਪਿਆ, ਮੀਂਹ ਦੇ ਪੂਰੇ ਚਾਂਸ ਨੇ। ਇਹ ਵੀ ਚਾਰ ਵੀ ਨਾ ਆਪਾਂ ਨੂੰ ਸੋਨੇ ਵਾਂਗੂ ਸਾਂਭ ਕੇ ਰੱਖਣਾ ਪੈਂਦਾ ਬਰਸਾਤ 'ਚ, ਜਿਵੇਂ ਸੋਨਾ ਰੱਖਦੇ ਆਪਾਂ ਸਾਂਭ ਸਾਂਭ ਕੇ, ਐਕਣ ਐਕਣ ਇਹ ਰੱਖਣਾ ਪੈਂਦਾ।
ਹਾਂ, ਸੋਨੇ ਤੋਂ ਵੱਧ ਆ
ਸਹੀ ਗੱਲ ਆ।
ਇਹ ਸੋਨਾ, ਇਹ ਦਵਾ ਦੂ ਯਾਨੀ ਕਿ ਸੋਨਾ ਇਹ ਚਾਰ ਨਹੀਂ ਦਵਾ ਸਕਦਾ,
ਹਾਂ, ਪਰ ਸਹੀ ਗੱਲ ਆ, ਇੰਨਾ ਮਹਿੰਗਾ ਹੁੰਦਾ ਹਨਾ ਇਹ,
ਇੰਨਾ ਮਹਿੰਗਾ ਤੇ ਉਹ ਆ ਇਹ। ਤੇ ਇਹਦੀ ਆਪਾਂ ਖਾ ਗੱਲ ਦੱਸਦੇ ਵੀ ਟੋਏ ਨੂੰ ਉਹ ਵੀ ਬਰਸਾਤ ਹੁਣ ਤੁਹਾਨੂੰ ਦੀ ਨਾ ਬਰਸਾਤ ਦਾ ਮੌਸਮ ਹੋਇਆ ਪਿਆ, ਹੁਮਸ ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਆ ਆਹ ਦਿਨਾਂ ਚ ਆ ਕੇ। ਇਸ ਲਈ ਹਮੇਸ਼ਾ ਜਿਹੜਾ ਵੀ ਚਾਰ ਪੱਟਣਾ, ਜੇ ਕਿਸੇ ਦਾ ਬੰਦਾ ਵੀ ਰੱਖਿਆ ਹੋਇਆ ਤਾਂ ਆਪ ਪੱਟੋ ਕਿਰਪਾ ਕਰਕੇ, ਕਿ ਕਿਉਂਕਿ ਇਹਦੇ ਨਾਲ ਸਭ ਤੋਂ ਮੇਨ ਧੁਰਾ ਇਹੀ ਚੀਜ਼ ਆ, ਚਾਰ ਆ। ਜੇ ਇਹੀ ਖਰਾਬ ਹੋ ਗਿਆ ਤਾਂ ਮਤਲਬ ਸਾਰਾ ਕੁਛ ਹੀ ਖਰਾਬ ਹੋ ਗਿਆ। ਹਟ ਜਾ ਮਾੜਾ ਜਿਹਾ।
ਕਿਉਂਕਿ ਖਰਾਬ ਚਾਰ ਨਾਲ ਪਸ਼ੂਆਂ ਪਸ਼ੂ ਖਾਣਗੇ ਖਰਾਬ ਚਾਰ ਨੂੰ, ਉਹਨਾਂ ਨੇ ਬਿਮਾਰ ਹੋਣਾ, ਬਿਮਾਰ ਹੋਣਗੇ ਉਹ ਦੁੱਧ ਘੱਟ ਦੇਣਗੇ, ਦੁੱਧ ਘੱਟ ਦੇਣਗੇ ਆਪਣਾ ਹੀ ਨੁਕਸਾਨ ਹੋਣਾ, ਉਹ ਤਾਂ ਆਪਾਂ ਨੂੰ ਪਤਾ ਹੀ ਆ ਹਨਾ।
ਹਾਂ, ਆਪਣਾ ਨੁਕਸਾਨ ਆਪਣਾ ਨੁਕਸਾਨ ਨਾਲ ਦੁੱਧ ਦਾ ਹੋ ਗਿਆ, ਨਾਲੇ ਮੈਡੀਕਲ ਖਰਚਾ ਵੱਧ ਗਿਆ, ਠੀਕ ਹੈ, ਤੁਹਾਡੀ ਪਰੇਸ਼ਾਨੀ ਵੱਧ ਗਈ, ਠੀਕ ਹੈ।
ਹੂੰ, ਸਹੀ ਗੱਲ ਆ। ਇਹ ਹੈਗੇ ਤਾਂ ਛੋਟੇ ਛੋਟੇ ਟਿਪਸ ਨੇ, ਜੇ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਫੇਰ ਤਾਂ ਆਪਾਂ।
ਹਾਂ, ਪਰ ਹੈਗੇ ਬਹੁਤ ਵੱਡੇ ਨੇ ਇਹ, ਕਾਰਗਰ ਟਿਪਸ ਨੇ, ਤੁਹਾਨੂੰ ਦੱਸਦਾ ਨਾ ਛੇਤੀ ਕੋਈ ਦੱਸਦਾ ਨਹੀਂ। ਦੇਖੋ ਜਿਵੇਂ ਹੁਣ ਸਾਈਡਾਂ ਹੁੰਦੀਆਂ ਨੇ, ਮਤਲਬ ਜਿਵੇਂ ਸਾਈਡਾਂ ਸਾਈਡਾਂ ਦੇ ਪੱਕੀ ਉੱਲੀ ਹੁੰਦੀ ਹੈ ਥੋੜੀ ਮੋਟੀ, ਕੋਈ ਕੁਛ ਮਹਾ ਲੱਖ ਹਜ਼ਾਰ ਕਹੀ ਜਾਵੇ ਸਾਡੇ ਤਾਂ ਐ ਨਹੀਂ ਖਰਾਬ ਹੁੰਦਾ, ਐ ਨਹੀਂ ਹੁੰਦਾ, ਸਾਡੇ ਬਾਹਰ ਨਹੀਂ ਹੁੰਦਾ, ਤਾਂ ਤੁਸੀਂ ਸਾਈਡਾਂ ਜ਼ਰੂਰ ਚੈੱਕ ਕਰਨੀਆਂ ਨੇ।
ਆਹ ਦੇਖੋ, ਜਿਵੇਂ ਇੱਥੇ ਇੱਕ ਥੋੜੀ ਜਿਹੀ ਹੈਗੀ ਆ, ਦੇਖੋ
ਆਹ ਦੇਖੋ, ਆਹ ਦੇਖੋ ਸਾਈਡ ਪੱਟੀ ਆਪਾਂ ਨੇ, ਆਹ ਜਿਹੜੀ ਚੀਜ਼ ਆ, ਆਹ ਵਾਈਟ ਵਾਈਟ ਇਹ ਫੰਗਸ ਆ, ਆਹ ਵਾਲੀ।
ਆਹ। ਹੂੰ,
ਆਹ ਦੇਖੋ, ਆਹ ਦੇਖੋ ਰੇਸ਼ੇ ਟੁੱਟਦੇ ਨੇ, ਦੇਖ ਦਿਖਾ ਲਵੇ ਆ ਕੇ, ਆਹ ਦੇਖੋ ਰੇਸ਼ੇ ਟੁੱਟਦੇ ਨੇ, ਆਹ ਦੇਖੋ ਇਹ ਵਾਈਟ ਵਾਈਟ ਇਹ ਫੰਗਸ ਆ। ਜਦ ਇਹ ਜਾਊਗੀ ਅੰਦਰ ਗਾਂ ਦੇ, ਇਹਨੇ ਮਟੈਟਸ ਪੱਕਾ ਰਿਊਮਨ ਤੇ ਰਿਊਮਨ ਨੂੰ ਖਰਾਬ ਕਰ ਦੇਣਾ, ਮਟੈਟਸ ਹੋ ਜਾਣੀ ਆ। ਤੇ ਉਹ ਫਿਰ ਟੀਕਾ ਵੀ ਹਜ਼ਾਰ ਹਜ਼ਾਰ ਰੁਪਈਏ ਦਾ ਤਿੰਨ ਦਿਨ ਟੀਕੇ ਲੱਗਣੇ ਨੇ, ਤਿੰਨ ਤਿੰਨ ਹਜ਼ਾਰ ਰੁਪਏ ਸਿੱਧਾ ਹੋ ਗਿਆ, ਦੁੱਧ ਉੜ ਗਿਆ, ਅੱਠ ਦਸ ਹਜ਼ਾਰ ਰੁਪਈਏ ਦਾ ਘਾਟਾ ਖੜੇ ਪੈਰੀ ਤੁਹਾਨੂੰ ਪੈ ਗਿਆ, ਨਾਲੇ ਤੁਹਾਡਾ ਚਾਰ ਖਰਾਬ, ਨਾਲੇ ਡੰਗਰ ਖਰਾਬ, ਨਾਲੇ ਤੁਹਾਡੀ ਇਨਕਮ ਖਰਾਬ, ਹਰਾਸਮੈਂਟ ਹੋ ਜਾਂਦੀ ਹੈ।
ਕਿੰਨੀ ਹਰਾਸਮੈਂਟ ਹੋ ਜਾਂਦੀ ਆ।
ਜੇ ਇਸ ਕਰਕੇ ਜ਼ਰੂਰ ਆਪਦਾ ਧਿਆਨ ਰੱਖੋ, ਬਰਸਾਤੀ ਮੌਸਮ ਆ, ਚਾਰ ਆਪ ਪੱਟ ਕੇ ਦਿਓ ਬੰਦੇ ਨੂੰ, ਆਪਣੇ ਨਾਲ ਕੰਮ ਕਰਾਓ। ਸਭ ਤੋਂ ਮੇਨ ਆਹੀ ਨੇ ਵੀਰੇ ਦੋ ਤਿੰਨ ਮਹੀਨੇ ਸਾਂਭ ਸੰਭਾਲ ਦੇ, ਤੇ ਇਹ ਜੇ ਇਹ ਸਾਂਭ ਲਏ ਆਪਾਂ ਨੇ, ਸਿਆਲਾਂ 'ਚ ਤਾਂ ਇਹਨਾਂ ਨੂੰ ਕੁਛ ਹੁੰਦਾ ਹੀ ਨਹੀਂ।
ਸਹੀ ਗੱਲ ਹੈ। ਨਾਲੇ ਕੋਈ ਵੀ ਕੰਮ ਹੈ, ਜਿੰਨਾ ਚਿਰ ਆਪਾਂ ਆਪ ਨਹੀਂ ਨਾ ਕਰਦੇ, ਉਨਾ ਚਿਰ ਆਪਾਂ ਸਫਲ ਨਹੀਂ ਹੁੰਦੇ ਹੈਗੇ।
ਸਿਆਲਾਂ ਦਾ ਤੁਸੀਂ ਚਾਹੇ ਹਾਂ ਹਾਂ
ਚ ਬੇਸ਼ੱਕ ਆਪਣਾ ਬੰਦਾ ਰੱਖਿਆ ਹੋਇਆ, ਪਰ ਵਿੱਚ ਆਪਾਂ ਨੂੰ ਆਪ ਤਾਂ ਕਰਨਾ ਹੀ ਪੈਂਦਾ।
ਪੈਂਦਾ ਹੀ ਪੈਂਦਾ।
ਆਪਦੇ ਹੱਥ ਲਾਏ ਬਗੈਰ ਕੁਝ ਨਹੀਂ ਹੁੰਦਾ ਹੈਗਾ।
ਹਾਂ, ਬੰਦੇ ਦੇਖ ਰੇਖ ਵੱਧ ਜਾਂਦੀ ਹੈ ਬੰਦੇ ਦੀ, ਪਤਾ ਲੱਗ ਜਾਂਦਾ ਵੀ ਕਿਹੜਾ ਡੰਗਰ ਅੱਜ ਸਹੀ ਆ, ਕਿਹੜਾ ਬਿਮਾਰ ਆ, ਕਿਹਨੂੰ ਕੀ ਚਾਹੀਦਾ, ਕੀ ਘਾਟ ਆ, ਉਹ ਸਾਰੀ ਕੰਪਲੀਟ ਹੋ ਜਾਂਦੀ ਆ।
ਸਹੀ ਗੱਲ ਹੈ। ਨਾਲੇ ਜਿਨ੍ਹਾਂ ਦਾ ਚਲ ਹਜੇ ਸਟਾਰਟ ਕਰਨਾ ਕੰਮ, ਉਹ ਤਾਂ ਚਾਹੇ ਮੈਨੇਜਮੈਂਟ ਨਾ ਕਰਨ ਹਨਾ, ਉਹ ਤਾਂ ਆਪ ਵੀ ਕਰ ਸਕਦੇ ਨੇ ਜਿਵੇਂ ਹੁਣ।
ਹਾਂ ਹਾਂ ਦੇ ਜਿਹਨਾਂ ਨੇ ਸਟਾਰਟ ਕਰਨਾ ਵੀਰੇ, ਉਹਨਾਂ ਲਈ ਤਾਂ ਬਹੁਤ ਬੈਸਟ ਆ ਵੀ ਸਾਰਾ ਕੁਝ ਆਪ ਹੀ ਕਰਨਾ, ਸਫਾਈ ਰੱਖਣੀ ਹੈ ਡੰਗਰਾਂ ਦੀ, ਚਾਰ ਦਾ, ਫੀਡ ਦਾ, ਤਿੰਨੇ ਪੁਆਇੰਟ ਨੇ, ਤਿੰਨੇ ਪੁਆਇੰਟ ਬੰਦੇ ਨੂੰ ਆਉਣੇ ਚਾਹੀਦੇ ਨੇ। ਚਾਹੇ ਕਿਸੇ ਤੋਂ ਲਵੇ ਸਿੱਖ ਲਓ ਡੈਰੀ ਫਾਰਮ ਤੇ ਜਾ ਕੇ, ਚਾਹੇ ਕਿਸੇ ਬੰਦੇ ਕੋਈ ਟ੍ਰੇਨਿੰਗ ਲੈ ਲਓ ਜਾ ਕੇ ਪਹਿਲਾਂ ਫਸਟ, ਕੁਛ ਵੀ ਕਰੋ, ਪਰ ਇਹ ਤਿੰਨ ਪੁਆਇੰਟ ਬਹੁਤ ਜ਼ਰੂਰੀ ਨੇ। ਤਿੰਨ ਪੁਆਇੰਟ ਰੱਖੋ ਆਪਦੇ ਫਾਰਮ ਤੇ ਪਹਿਲਾਂ, ਆਪਦੇ ਦਿਮਾਗ 'ਚ ਰੱਖੋ ਗੱਲਾਂ ਵੀ ਫੀਡ, ਅਚਾਰ ਤੇ ਸਾਫ ਸਫਾਈ, ਤਿੰਨੇ ਚੀਜ਼ਾਂ ਬਹੁਤ ਜ਼ਰੂਰੀ ਨੇ ਕਰਨੀਆਂ। ਜੇ ਤੁਸੀਂ ਤਿੰਨੇ ਸਾਂਭ ਗਏ ਤਾਂ ਸਫਲ ਹੋ ਗਏ ਬਸ। ਤਾਂ ਇਸ ਲਈ ਮਿਲਦੇ ਆਪਾਂ ਵੀਰੇ ਅਗਲੇ ਨੈਕਸਟ ਵੀਡੀਓ 'ਚ।
ਹਾਂਜੀ।
ਅੱਜ ਲਈ ਇੰਨਾ ਹੀ ਬਹੁਤ ਆ।
ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਹਨਾ, ਇੰਨੀ ਮਿਹਨਤ ਕਰਦੇ ਹਾਂ ਅਸੀਂ।